ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਰਾਜੀਵ ਦੀਕਸ਼ਿਤ ਜਨ ਸੇਵਾ ਸੰਸਥਾ ਵੱਲੋਂ ਮੈਂ ਜਸਪ੍ਰੀਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਹਾਰ ਸ਼ਿੰਗਾਰ ਦਾ ਪੌਦਾ ਜਿਹੜਾ ਉਹ ਕਿਸ-ਕਿਸ ਬਿਮਾਰੀ ਦੇ ਵਿੱਚ ਕੰਮ ਆਉਂਦਾ ਤੇ ਉਹਦਾ ਇਸਤੇਮਾਲ ਕਿਵੇਂ ਕਰਨਾ। ਇਹ ਜਿਹੜਾ ਤੁਸੀਂ ਬੂਟਾ ਦੇਖ ਰਹੇ ਹੋ, ਇਹਨੂੰ ਹਾਰ ਸ਼ਿੰਗਾਰ, ਪਾਰੀਜਾਤ ਜਾਂ ਫਿਰ ਰਾਤ ਦੀ ਰਾਣੀ ਵੀ ਕਿਹਾ ਜਾਂਦਾ। ਜੇ ਆਪਾਂ ਇਸ ਹਾਰ ਸ਼ਿੰਗਾਰ ਦੇ ਪੌਦੇ ਦੇ ਗੁਣਾਂ ਦੀ ਗੱਲ ਕਰੀਏ ਤਾਂ ਬੁਖਾਰ ਦੇ ਵਿੱਚ, ਕਫ ਦੇ ਰੋਗਾਂ ਵਿੱਚ ਤੇ ਪੇਟ ਦੇ ਕੀੜਿਆਂ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ। ਉਸ ਤੋਂ ਬਾਅਦ ਜੇਕਰ ਤੁਸੀਂ ਬੁਖਾਰ ਲਈ ਇਹਦੇ ਪੱਤਿਆਂ ਦਾ ਇਸਤੇਮਾਲ ਕਰਨਾ, ਤਾਂ ਤੁਹਾਨੂੰ ਇਹਦੇ ਨਾ ਜਿਹੜੇ ਇਹ ਕੋਮਲ ਪੱਤੇ ਨੇ, ਬਿਲਕੁਲ ਨਾਜ਼ੁਕ ਪੱਤੇ ਜੋ ਹੁੰਦੇ ਨੇ, ਤਾਂ 7-8 ਕੋਮਲ ਪੱਤੇ ਨੇ, ਇਹਨਾਂ ਨੂੰ ਕੁੱਟ ਕੇ ਇਹਨਾਂ ਦਾ ਰਸ ਕੱਢ ਲੈਣਾ। ਉਹ ਜਿੰਨਾ ਵੀ ਨਿਕਲੂਗਾ ਤਾਂ ਉਸ ਦਾ ਸੇਵਨ ਕਰਨਾ ਦਿਨ ਵਿੱਚ ਦੋ ਵਾਰੀ। ਫਿਰ ਉਸ ਤੋਂ ਬਾਅਦ ਇਹ ਜਿਹੜੇ ਪੱਤੇ ਹੁੰਦੇ ਨੇ ਹਾਰ ਸ਼ਿੰਗਾਰ ਦੇ, ਇਹ ਮਲੇਰੀਏ ਦੇ ਵਿੱਚ ਵੀ ਲਾਹੇਵੰਦ ਹੁੰਦੇ ਨੇ ਜੀ। ਜੇਕਰ ਮਲੇਰੀਆ ਜੋ ਹੈ ਗੰਭੀਰ ਅਵਸਥਾ ਦੇ ਵਿੱਚ ਹੈ, ਤਾਂ ਇਸ ਦੇ ਜਿਹੜਾ ਤੁਸੀਂ ਰਸ ਕੱਢੋਗੇ ਪੱਤਿਆਂ ਦਾ, ਉਸ ਨੂੰ ਤ੍ਰਿਕਟੂ ਨਾਲ ਲੈਣਾ। ਤ੍ਰਿਕਟੂ ਜਿਹਨੂੰ ਕਿ ਸੌਂਠ, ਪਿੱਪਲ ਤੇ ਕਾਲੀ ਮਿਰਚ ਦਾ ਜੋ ਪਾਊਡਰ ਹੁੰਦਾ, ਉਸ ਨੂੰ ਤ੍ਰਿਕਟੂ ਕਿਹਾ ਜਾਂਦਾ। ਇਹਦੇ ਬਾਰੇ ਆਪਾਂ ਫੇਰ ਇੱਕ ਵੀਡੀਓ ਬਣਾਵਾਂਗੇ। ਅਤੇ ਜਿਸ ਕਿਸੇ ਦਾ ਜਿਵੇਂ ਲੀਵਰ ਅਤੇ ਪਲੀਹਾ, ਜਿਸ ਨੂੰ ਕਿ ਤਿੱਲੀ ਵੀ ਕਿਹਾ ਜਾਂਦਾ, ਜੇ ਉਹਦਾ ਸਾਈਜ਼ ਵੱਧ ਗਿਆ ਹੋਵੇ ਜਾਂ ਘਟਦਾ ਹੋਵੇ, ਉਹਦੇ ਵਿੱਚ ਵੀ ਹਾਰ ਸ਼ਿੰਗਾਰ ਦੇ ਪੌਦੇ ਦਾ ਜੋ ਹੈ ਇਸਤੇਮਾਲ ਬਹੁਤ ਵਧੀਆ। ਬੱਚਿਆਂ ਦੇ ਪੇਟ ਦੇ ਵਿੱਚ ਕੀੜੇ ਹੋਣ ਤਾਂ ਇਸ ਦੇ ਪੱਤਿਆਂ ਦਾ ਜੋ ਰਸ ਹੈ, ਉਸ ਨੂੰ ਦੇਸੀ ਖੰਡ ਦੇ ਨਾਲ, ਪਿਓਰ ਦੇਸੀ ਖੰਡ ਹੋਵੇ, ਉਹਦੇ ਨਾਲ ਇਹਦਾ ਇਸਤੇਮਾਲ ਕੀਤਾ ਜਾਂਦਾ। ਜੇਕਰ ਕਿਸੇ ਨੂੰ ਖਾਂਸੀ ਜਾਂ ਦਮਾ ਦੀ ਦਿੱਕਤ ਹੈ ਤਾਂ ਇਹ ਹਾਰ ਸ਼ਿੰਗਾਰ ਦਾ ਪੌਦਾ, ਜਿਹੜੀ ਇਹਦੀ ਛਾਲ ਹੁੰਦੀ ਹੈ, ਮਤਲਬ ਕਿ ਜੋ ਇਹਦਾ ਛਿੱਲੜ ਹੁੰਦਾ ਇਸ ਦੇ ਤਣੇ ਦਾ, ਤਾਂ ਉਹਦਾ ਚੂਰਨ ਬਣਾ ਕੇ ਇੱਕ ਦੋ ਰੱਤੀ ਪਾਨ ਵਿੱਚ ਰੱਖ ਕੇ ਦਿਨ ਦੇ ਵਿੱਚ ਤਿੰਨ ਚਾਰ ਵਾਰ ਉਸ ਦਾ ਸੇਵਨ ਕਰਨਾ ਹੈ। ਇਹਦੇ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ ਜੀ। ਤੇ ਇਸ ਦੇ ਉੱਪਰ ਤੁਸੀਂ ਇਹ ਦੇਖੋ, ਛੋਟੇ ਛੋਟੇ ਬੀਜ ਲੱਗੇ ਹੋਏ ਨੇ ਹਰੇ ਰੰਗ ਦੇ। ਤੇ ਇਹਨਾਂ ਦਾ ਕਰਨਾ ਕੀ ਹੈ ਕਿ ਜੇ ਤੁਸੀਂ ਇਹਨਾਂ ਨੂੰ ਪਾਣੀ ਦੇ ਨਾਲ ਘਿਸਾ ਕੇ ਇਸ ਦਾ ਬਰੀਕ ਜਿਹਾ ਮਹੀਨ ਜਿਹਾ ਪੇਸਟ ਬਣ ਜਾਂਦਾ, ਤਾਂ ਇਸ ਨੂੰ ਜੇ ਤੁਸੀਂ ਆਪਣੇ ਸਿਰ ਉੱਪਰ ਜਿੱਥੋਂ ਵਾਲ ਝੜ ਚੁੱਕੇ ਨੇ ਉੱਥੇ ਲਾਓਗੇ ਤਾਂ ਬਹੁਤ ਦੇਖਿਆ ਗਿਆ ਕਿ ਇਸ ਦਾ ਰਿਜ਼ਲਟ ਕਿ ਉੱਥੇ ਦੁਬਾਰਾ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਤਾਂ ਗੰਜੇਪਨ ਨੂੰ ਵੀ ਇਹ ਖਤਮ ਕਰਦਾ ਹੈ। ਤਾਂ ਇਹਦਾ ਤੁਸੀਂ ਇਸਤੇਮਾਲ ਆਪਣੇ ਵਾਲਾਂ ਦੇ ਰੋਗਾਂ ਲਈ ਵੀ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਗਠੀਆ, ਜਿਸ ਕਿਸੇ ਨੂੰ ਵੀ ਗਠੀਆ ਦੀ ਸਮੱਸਿਆ ਹੋਵੇ, ਜੋੜਾਂ ਵਿੱਚ ਦਰਦ ਹੋਵੇ, ਜੋੜਾਂ ਵਿੱਚ ਸੋਜ ਆਉਂਦੀ ਹੋਵੇ, ਤਾਂ ਗਠੀਏ ਦੇ ਵਿੱਚ ਇਸ ਦੇ ਪੱਤੇ ਤੁਸੀਂ ਇਹਦੇ ਉਹੀ 10-15 ਪੱਤੇ ਲੈ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਕੁੱਟ ਕੇ ਉਹਦੇ ਵਿੱਚ ਕੀ ਹੈ, ਘੱਟੋ ਘੱਟ 1 ਜਾਂ 1.5 ਗਲਾਸ ਪਾਣੀ ਮਿਲਾ ਕੇ ਉਹਦਾ ਕਾੜ੍ਹਾ ਬਣਾਉਣਾ ਅਤੇ ਕਾੜ੍ਹਾ ਬਣਾ ਕੇ ਉਸਨੂੰ ਤੁਸੀਂ ਸਵੇਰੇ ਸ਼ਾਮ ਲਓਗੇ ਤਾਂ gathiya ਦੇ ਵਿੱਚ ਬਹੁਤ ਜਲਦੀ ਆਰਾਮ ਦੇਖਣ ਨੂੰ ਮਿਲਦਾ। ਅਤੇ ਇਹਦੇ ਫੁੱਲਾਂ ਦੇ ਪਾਊਡਰ 'ਤੇ ਆਪਾਂ ਨੇ ਇੱਕ ਸ਼ਾਰਟ ਵੀਡੀਓ ਬਣਾਈ ਦਿੱਤੀ ਹੈ ਕਿ ਇਹਦੇ ਫੁੱਲਾਂ ਦਾ ਜੋ ਪਾਊਡਰ ਹੈ, ਉਹਨੂੰ ਜੇ ਤੁਸੀਂ ਚੌਲਾਂ ਦੇ ਵਿੱਚ ਪਕਾ ਕੇ ਖਾਂਦੇ ਹੋ ਤਾਂ ਉਹ ਵਾਤ ਨੂੰ ਵਧਣ ਨਹੀਂ ਦਿੰਦੇ, ਜੋੜਾਂ ਨੂੰ ਘੱਟ ਕਰਦੇ, ਜਿਹੜੇ ਦਰਦ ਨੇ, ਜੋੜਾਂ ਦਾ ਦਰਦ ਹੈ, ਤਾਂ ਉਹ ਉਸ ਦੇ ਵਿੱਚ ਜੋ ਚੌਲ ਨੇ ਉਹ ਨੁਕਸਾਨ ਨਹੀਂ ਕਰਦੇ। ਅਤੇ sugar ਲਈ ਇਹਦੇ 4-5 ਪੱਤੇ ਤੁਸੀਂ ਜਿਵੇਂ ਮੰਨ ਲਓ, ਇਹ ਪੋਲੇ ਪੋਲੇ ਦੇਖੋ ਇਹ ਪੱਤੇ ਨੇ, ਛੋਟੇ ਪੱਤੇ ਜਿਹੜੇ ਹੁੰਦੇ ਨੇ, ਬਿਲਕੁਲ ਸਾਫ਼ ਪੱਤੇ ਲੈਣੇ ਨੇ ਆਪਾਂ ਨੇ, ਕੋਈ ਇਸ ਤਰ੍ਹਾਂ ਦਾ ਪੱਤਾ ਨਹੀਂ ਲੈਣਾ ਜਿਹਨੂੰ ਪਹਿਲਾਂ ਹੀ ਸੁੰਡੀ ਨੇ ਖਾਧਾ ਹੋਵੇ। ਸੁੰਡੀ ਦਾ ਜੂਠਾ ਆਪਾਂ ਨਹੀਂ ਖਾਣਾ। ਅਤੇ ਇਸ ਤਰ੍ਹਾਂ ਦੇ ਸਾਫ਼ ਪੱਤੇ ਇਹ ਸਵੇਰੇ ਸਵੇਰੇ ਖਾਲੀ ਪੇਟ ਅਤੇ ਸ਼ਾਮ ਨੂੰ ਖਾਲੀ ਪੇਟ ਤੁਸੀਂ 4-5 ਪੱਤੇ ਇਹਨਾਂ ਨੂੰ ਚੱਬ ਕੇ ਖਾ ਸਕਦੇ ਹੋ ਅਤੇ ਉੱਪਰ ਦੀ ਅੱਧਾ ਗਲਾਸ ਪਾਣੀ ਪੀ ਸਕਦੇ ਹੋ ਅਤੇ ਇਹ sugar ਵਿੱਚ ਵੀ ਬਹੁਤ ਹੀ ਲਾਹੇਵੰਦ ਸਾਬਿਤ ਹੁੰਦੇ ਨੇ। ਅਤੇ ਜੇਕਰ ਤੁਸੀਂ ਮੰਨ ਲਓ ਬਿਨਾਂ ਚਾਹ ਪੱਤੀ ਤੋਂ ਚਾਹ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਚਾਹ ਦੇ ਵਿੱਚ ਹਾਰ ਸ਼ਿੰਗਾਰ ਦੇ 2 ਪੱਤੇ ਤੇ ਤੁਲਸੀ ਦੇ ਕੁਝ ਪੱਤੇ, ਇਹਨਾਂ ਨੂੰ ਉਬਾਲ ਕੇ ਇਹਦੀ ਚਾਹ ਵੀ ਬਣਾ ਸਕਦੇ ਹੋ। ਵਿੱਚ ਤੁਸੀਂ ਜਿਹੜੇ ਇਹਦੇ ਸੁੱਕੇ ਹੋਏ ਫੁੱਲ ਨੇ ਉਹਦਾ ਪਾਊਡਰ ਵੀ ਪਾ ਸਕਦੇ ਹੋ, ਤਾਂ ਚਾਹ ਇੱਕ ਇਹਦੇ ਨਾਲ ਬੜੀ ਸਵਾਦਿਸ਼ਟ ਵੀ ਬਣਦੀ ਹੈ ਤੇ ਤੁਹਾਡੇ ਜੋੜਾਂ ਦੇ ਵਿੱਚ ਜੋ ਦਰਦ ਹੈ ਉਸ ਨੂੰ ਘਟਾਉਣ ਦੇ ਵਿੱਚ ਵੀ ਇਹ ਸਹਾਇਤਾ ਕਰਦੀ ਹੈ। ਹੁਣ ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਆਮ ਲੋਕਾਂ ਨੂੰ ਆ ਰਹੀ ਹੈ, ਉਹ ਹੈ ਸਾਈਟਿਕਾ ਦੀ। ਸਾਈਟਿਕਾ ਨਸ ਦਾ ਜੋ ਪੇਨ ਹੈ ਬਹੁਤ ਦਰਦਨਾਕ ਹੁੰਦਾ, ਬੜਾ ਹੀ ਖਰਾਬ ਕਿਸਮ ਦਾ ਉਹ ਦਰਦ ਹੈ। ਸਾਈਟਿਕਾ ਦੇ ਦਰਦ ਦੇ ਵਿੱਚ ਤੁਸੀਂ ਕਰਨਾ ਕੀ ਹੈ, 20 ਗ੍ਰਾਮ ਪੱਤੇ, ਯਾਨੀ ਕਿ 15 ਤੋਂ 20 ਪੱਤੇ ਇਸ ਦੇ ਲੈਣੇ ਨੇ ਸਵੇਰੇ ਤੇ ਉਹਨਾਂ ਨੂੰ ਕੁੱਟ ਕੇ ਉਹਦਾ ਕਾੜ੍ਹਾ ਬਣਾ ਲੈਣਾ। ਜਿਵੇਂ 1.5 ਗਲਾਸ ਪਾਣੀ ਦੇ ਵਿੱਚ ਇਹ ਪੱਤਿਆਂ ਨੂੰ ਕੁੱਟ ਕੇ ਤੁਸੀਂ ਪਾ ਦਿੱਤਾ ਤੇ ਉਸ ਨੂੰ ਉਬਾਲਣਾ ਘੱਟ ਅੱਗ 'ਤੇ, ਤੇ ਭਾਂਡੇ ਦਾ ਜੋ ਮੂੰਹ ਹੈ ਉਸ ਨੂੰ ਢੱਕਣਾ ਨਹੀਂ, ਖੁੱਲ੍ਹਾ ਰੱਖਣਾ ਭਾਂਡੇ ਦਾ ਮੂੰਹ। ਤੇ ਜਦੋਂ ਉਹ ਉਬਲ ਕੇ ਕਰੀਬ ਅੱਧਾ ਗਲਾਸ ਰਹਿ ਜੇ ਤਾਂ ਉਹਦੇ ਵਿੱਚੋਂ ਅੱਧਾ ਤੁਸੀਂ ਨੇ ਸਵੇਰ ਦੇ ਟਾਈਮ 'ਤੇ ਖਾਲੀ ਪੇਟ ਪੀ ਲੈਣਾ ਤੇ ਅੱਧਾ ਸ਼ਾਮ ਨੂੰ ਖਾਲੀ ਪੇਟ ਪੀਣਾ ਕਰੀਬ 4 ਵਜੇ। ਇਸ ਦੇ ਨਾਲ ਸਾਈਟਿਕਾ ਦਰਦ ਦੇ ਵਿੱਚ ਬਹੁਤ ਜਲਦੀ ਆਰਾਮ ਮਿਲਦਾ ਹੈ। ਤਾਂ ਇਹ ਸੀ ਜੀ ਹਾਰ ਸ਼ਿੰਗਾਰ ਦਾ ਜੋ ਪੌਦਾ ਹੈ ਉਸ ਦੇ ਕੁਝ ਗੁਣ ਤੇ ਉਸ ਨੂੰ ਵਰਤਣਾ ਕਿਵੇਂ ਹੈ ਉਸ ਦੇ ਤਰੀਕੇ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਹਾਰ ਸ਼ਿੰਗਾਰ ਦਾ ਪੌਦਾ ਲਾ ਕੇ ਆਪਣੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।